ਰਾਜ ਚੱਲ ਪਿਆ ਦੁਬਾਰਾ, ਰਾਜ ਆ ਗਿਆ।
ਵੀਡੀਓ ਬਣਾ ਰਹੇ ਪੂਰਾ ਤੋਂ ਭੇਜ ਦੇਣਾ ਉੱਪਰ ਵੀਡੀਓ ਬਣਾ ਕੇ। ਗੋਲੀ ਦੀ ਵੀਡੀਓ ਬਣਾਵੋ ਜਾ ਕੇ। ਗੋਲੀ ਸਾਡਾ ਘਰ ਤੋਂ ਬੇਘਰ ਕਰ ਰਿਹਾ ਹੈ। ਕਹਿੰਦੀ ਬੇ- ਪੁਲਿਸ ਕਹਿੰਦੇ ਉਹ ਕਰਦੀ ਹੈ, ਕਹਿੰਦੇ ਇਨਸਾਫ ਕਰਦੀ ਹੈ ਲੋਕਾਂ ਦਾ, ਗਰੀਬਾਂ ਦਾ ਇਨਸਾਫ ਕਰ ਰਹੀ ਹੈ ਸਾਡਾ। ਅੱਜ ਜੋ ਛੋਟੇ ਛੋਟੇ ਬੱਚਿਆਂ ਨੂੰ ਬੇਦਰ ਤੋਂ ਬੇਦਰ ਕਰ ਰਹੀ ਹੈ ਘਰ ਤੋਂ। ਜੇ ਤੁਸੀਂ ਕਰ ਰਹੇ ਹੋ ਕੋਈ ਟਾਈਮ ਵਕਤ ਤਾਂ ਸਾਨੂੰ ਦੋ, ਸਾਨੂੰ ਮੌਕਾ ਨਾ ਦਿਓ। ਅਸੀਂ ਆਪਣੇ ਕੋਈ ਗੱਲ ਨਹੀਂ, ਅਸੀਂ ਚਲੇ ਜਾਵਾਂਗੇ, ਸਾਨੂੰ ਬੇਨਜ਼ੀਰ ਨਾ ਕੱਟੋ। ਜੇ ਜੀ ਸਾਡੇ ਨਾਲ ਕਰੋ, ਅਸੀਂ ਕਿਹੜਾ ਤੁਹਾਨੂੰ ਮਾੜਾ ਕਹਿ ਰਹੇ ਹਾਂ? ਅਸੀਂ ਇਹ ਪਤਾ ਸਾਨੂੰ ਇੰਨੇ ਸਾਲ ਹੋ ਗਏ, ਪਰ ਸਾਨੂੰ ਏਦਾਂ ਦਾ ਨਾ ਕੱਟੋ। ਅਸੀਂ ਚਲੇ ਜਾਵਾਂਗੇ, ਸਾਨੂੰ ਕੁਛ ਟਾਈਮ ਤਾਂ ਦਿਓ, ਸਾਨੂੰ ਕੁਛ ਟਾਈਮ ਤਾਂ ਦਿਓ। ਤੁਸੀਂ ਏਦਾਂ ਤੋਂ ਛੋਟੇ ਫੇਰੀ ਜਾ ਰਹੇ ਹੋ, ਸਾਡਾ ਕੁਛ ਹੈ ਨਹੀਂ ਇੱਥੇ। ਪਹਿਲਾਂ ਤਾਂ ਆਪਾਂ ਵੋਟਾਂ ਲੈਣ ਆਉਂਦੇ ਸੀ, ਪੈਸੇ ਲੈਣ ਆਉਂਦੇ ਸੀ, ਹੁਣ ਖਾ ਖਾ ਕੇ ਕਹੀ ਜਾਂਦੇ ਕੁਛ ਹੈ ਹੀ ਨਹੀਂ ਹੋ ਰਹੇ।
ਕੌਣ ਆਉਂਦੇ ਸੀ ਪੈਸੇ ਲੈਣ?
ਆਂਦੇ ਸੀ ਸਰਕਾਰ ਖਾਂਦੀ ਸੀ ਪੈਸੇ, ਇਹ ਸਰਕਾਰ ਪੈਸੇ ਖਾਂਦੀ ਸੀ।
ਕਾਹਦੇ ਪੈਸੇ ਖਾਂਦੀ ਸੀਗੀ?
ਇਹ ਬੱਚਿਆਂ ਦਾ ਕੋਈ ਤਰਸ ਨਹੀਂ ਕਰਦੇ ਹੈਗੇ।
ਕਿਸ ਚੀਜ਼ ਤੇ ਪੈਸੇ ਖਾਂਦੀ ਤੁਹਾਡੇ ਤੋਂ?
ਇਹ ਕੁਛ ਬੱਚਿਆਂ ਦਾ ਤਰਸ ਨਹੀਂ ਕਰਦੇ ਹੈਗੇ।
ਕਹਿੰਦੇ ਪੈਸੇ ਕਿਸ ਚੀਜ਼ ਦੇ?
ਜੇ ਤੁਸੀਂ ਸਾਨੂੰ ਕੱਢ ਹੀ ਲਿਆ, ਸਾਨੂੰ ਏਦਾਂ ਦਾ ਨਾ ਕਰੋ।
ਕੀ ਨਾਮ ਹੈ ਤੁਹਾਡਾ?
ਨਾਮ ਦੱਸੋ ਉਹਨਾਂ ਨੂੰ। ਕੋਈ ਗੱਲ
ਨਹੀਂ ਦੱਸੋ, ਐ ਪਤਾ ਕਿਵੇਂ ਲੱਗੂਗਾ ਵੀ ਕਿਤੇ ਦਿੱਕਤ ਆਈ ਹੈ?
ਬੜੇ ਤੋਨੇ ਬਸ ਬਹੁਤ ਸਾਡਾ ਬਹੁਤ ਉਹ ਕਰਦਾ, ਭਲਾ ਕਰਦਾ ਤੋਨੇ, ਚਲੋ ਸਾਡੇ ਘਰ ਬਾਰ ਤੋਂ ਭਲਾ ਕਰਦਾ।
ਮੈਨੂੰ ਤਾਂ ਸਵਾਲ ਚਾਹੀਦੇ ਨੇ ਆਪਣੇ ਤਾਂ ਆਪਾਂ ਤਾਂ ਆਪਾਂ ਤਾਂ ਫਿਰ ਕੀੜਾ ਨਾ ਸਵਾਲਾਂ ਦਾ ਵੀ, ਆਪਾਂ ਤਾਂ ਹਟਦੇ ਨਹੀਂ। ਮੈਨੂੰ ਤਾਂ ਸਵਾਲ ਚਾਹੀਦੇ ਆ ਪੁੱਠੇ ਸਿੱਧੇ ਵੀ ਕੱਢਣੇ ਨੇ।
ਉਹਦਾ ਕੱਖ ਵੀ ਨਹੀਂ ਰਹਿਣਾ ਜਿਹੜਾ ਤੁਹਾਡਾ ਕੱਖ ਬਸ ਸਰ ਬਣ ਗਈ, ਬਤੇਰੀ ਬਣ ਗਈ।
ਕੋਈ ਨਹੀਂ, ਅਸੀਂ ਤਾਂ ਤੁਹਾਡੇ ਨਾਲ ਹੀ ਆ ਜੀ।
ਸਾਡਾ ਬਣ ਚੱਕਿਆ ਜਾਵੇ ਸਾਰਾ, ਸਾਡਾ ਘਰ ਤੋੜ ਕੇ ਸਾਡਾ
ਕੁਛ ਨਹੀਂ ਹੁੰਦਾ, ਆ ਗਿਆ ਪਰ ਆ ਜਾਓ, ਹਵਾ ਲੱਗਣ ਦੀ, ਹਵਾ ਲੱਗਣ ਦੀ। ਉਹ ਚੱਲ ਪੁੱਤ, ਖੜਾ ਹੋ ਜਾ।
ਅਸੀਂ ਤੁਹਾਡੇ ਹੱਥ ਹੀ ਖੜੇ ਆ।
ਆ ਗਲ ਪੁੱਤ ਖੜੀ ਕਰ ਇਹਨੂੰ ਕੁੜੀ ਨੂੰ ਇੱਥੇ ਬਾਹਰ। ਚੱਲ ਯਾਰ, ਇਹਨੂੰ ਗੇਟ ਖੋਲ ਕੇ ਦੁਕਾਨ ਦੇ ਕੁੜੀ ਨੂੰ। ਚੱਲ ਪੁੱਤ, ਆ ਜਾ, ਖੜੀ ਹੋ ਜਾ।
ਘਰ ਤੋੜਿਆ ਜਾਣਾ ਸਾਡਾ, ਵੀ ਘਰ ਤੋੜਿਆ ਜਾਣਾ।
ਲਿਆ ਲੈ ਇੱਧਰ ਨੂੰ।
ਵਾਲੀਆਂ ਧੀਆਂ ਦੀ ਇੱਜ਼ਤ ਲੁੱਟਦਾ ਕੋਈ।
ਆ ਪੁੱਤ, ਆ ਜਾ, ਲਿਆ ਲਿਆ ਲਿਆ।
ਉਹ ਬੁਲਾ
ਆ ਜਾ, ਆ ਜਾ।
ਉਹ ਕੰਮ ਕੰਮ ਕਰਦਾ ਕੁੜੀਆਂ ਨਾਲ, ਉਹ ਫਿਰ ਨਜਾਇਜ਼ ਕਰ ਦੇਗੇ।
ਪਾਣੀ ਪਿਲਾ ਇਹਨਾਂ ਨੂੰ ਯਾਰ।
ਆ ਤੁਹਾਡੀ ਹਾਲਤ ਕਿਤੇ ਪੈ ਜਾ, ਮੈਂ ਤਾਂ ਕਹਿੰਦੀ ਆ ਜਾ ਕੋਲੀ ਕਰਾ, ਤੂੰ ਮਰ ਜਾ, ਸਾਡੇ ਬੱਚਾ ਸਰਾਪ ਪੈ ਜਵੇ।
ਓਏ ਇੱਧਰ ਆ ਜਾਓ ਯਾਰ।
ਸਾਡੇ ਸਰਾਪ ਪੈ ਜਵੇ ਤੇਰੇ ਕੋਲੀ ਤੇ, ਜਾ ਕੋਲੀ ਦਾ ਸਰਾਪ ਪੈ ਗਿਆ ਉਹ ਭੁੱਲ ਗਿਆ।
ਘਰਾਂ ਦੇ ਵਿੱਚ ਉਹ ਕੁੜੀਆਂ ਝਾੜੂ ਮਾਰਦੇ, ਪੋਚੇ ਮਾਰਦੇ ਜੀ ਘਰਾਂ ਦੇ ਵਿੱਚ ਜਾ ਕੇ। ਬਹੁਤ ਪਰੇਸ਼ਾਨ ਕਰਿਆ ਭਾਈ, ਬਹੁਤ ਜ਼ਿਆਦਾ। ਬਹੁਤ ਆਮ ਆਦਮੀ ਸਰਕਾਰ ਨੇ ਤਾਂ ਬਹੁਤ ਦੁਖੀ ਕਰਤਾ ਜੀ। ਬਹੁਤ ਕੋਹਲੀ ਸਾਹਿਬ ਨੇ ਬਹੁਤ ਜ਼ਿਆਦਾ, ਐਮਐਲਏ ਸਾਹਿਬ ਬਹੁਤ, ਇਹ ਕਲੋਨੀ ਦੇ ਪਿੱਛੇ ਬਹੁਤ ਜ਼ਿਆਦਾ ਪਿੱਛੇ ਪਿਆ ਤਾ ਜੀ।
ਜਿਹੜਾ ਜਿਹੜਾ ਜੀ ਸਾਡਾ ਪਾਲੀ ਐਮਸੀ ਬਣਿਆ ਪਟਿਆਲੇ ਦਾ, ਪਾਲੀ ਐਮਸੀ ਬਣਿਆ, ਉਹਨਾਂ ਨੇ ਇੰਨਾ ਕੁ ਪਰੇਸ਼ਾਨ ਕੀਤਾ ਦਾ, ਇੰਨਾ ਕੁ ਪਰੇਸ਼ਾਨ ਕੀਤਾ ਦਾ ਪਾਲੀ ਐਮਸੀ ਨੇ ਸਾਨੂੰ।
ਐਮਸੀ ਪਾਲੀ ਐਮਸੀ ਨੇ ਬਹੁਤ ਜ਼ਿਆਦਾ ਤੰਗ ਕਰਿਆ ਜੀ ਸਾਨੂੰ। ਪਾਲੀ ਐਮਸੀ ਨਾ ਆ ਕੇ ਜੀ
ਹਰ ਘਰ ਤੋਂ ਕੋਈ ਲੈਂਟਰ ਪਾਏਗਾ, ਕੋਈ ਛੋਟਾ, ਚਲੋ ਇਹਦਾ ਨਸ਼ਾ ਦਾ ਕੋਈ ਚੱਕਰ ਨਹੀਂ, ਛੋਟਾ ਜਿਹਾ ਕੋਈ ਘਰ ਵੀ ਪਾਏਗਾ, ਛੋਟੀ ਕੋਈ ਇੰਨਾ ਕੋਈ ਇਮਾਰਤ ਵੀ ਖੜੀ ਕਰ ਲੇਗਾ, ਉਹਨੂੰ ਬਲੈਕਮੇਲ ਕਰਕੇ ਦਸ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ
ਰੁਕ ਜਾ ਹੁਣ। ਉਹ ਤੋਂ ਦਸ ਹਜ਼ਾਰ ਰੁਪਏ, ਕੋਈ ਪੰਜ ਹਜ਼ਾਰ ਰੁਪਏ।
ਜਨਾਨੀਆਂ ਨੂੰ ਤੱਕਦਾ ਜੀ ਉਹ।
ਲੈ ਲੇਗਾ। ਸਮਾਰਿਆਂ ਚੋ ਪਾਲੀ ਐਮਸੀ,
ਓਏ ਪਾਲੀ ਨਾ ਜਨਾਨੀ ਤੱਕਦਾ ਉਹ। ਜਨਾਨੀਆਂ ਤੇਰੀ ਸੋਹਣੀ ਸੁਨੱਖੀ ਚੱਕਦੀ, ਉਹਨੂੰ ਕਹਿੰਦਾ ਮੈਨੂੰ ਕਰਾਵੋ।
ਪਾਲੀ ਐਮਸੀ ਨੇ ਹਰ
ਇਸ ਤਰ੍ਹਾਂ ਕਹਿੰਦਾ ਪਾਲੀ ਇਹ। ਪਾਲੀ ਕਹਿੰਦਾ ਜਨਾਨੀਆਂ ਨੂੰ, ਤੇ ਕਹਿੰਦਾ ਵੀ ਜਨਾਨੀਆਂ ਮੈਨੂੰ ਇਹ ਕਰਾਵੋ।
ਇੰਨਾ ਪਰੇਸ਼ਾਨ
ਇਹ ਜਨਾਨੀ ਨੂੰ ਉੱਥੋਂ ਪਾਈ ਜਨਾਨੀਆਂ ਭਾਲਦਾ ਉਹ।
ਜੋ ਪਹਿਲੇ ਪਾਲੀ ਨੇ।
ਅਸੀਂ ਤਿੰਨ ਚਾਰ ਸੌ ਰੁਪਏ ਕਮਾਉਣ ਵਾਲੇ ਦਿਹਾੜੀ, ਅਸੀਂ ਘਰ ਮਕਾਨ ਕਿੱਥੋਂ ਬਣਾ ਲਾਂਗੇ ਦੱਸੋ? ਸਾਡੇ ਦਾਦੇ ਪੜਦਾਦੇ ਹੋਰੇ ਮਰ ਗਏ, ਸਾਨੂੰ ਅੱਸੀ ਨੱਬੇ ਸਾਲ ਹੋ ਗਏ ਬੈਠੇ ਨੂੰ। ਸਾਡੇ ਇੰਨੇ ਪੈਸੇ ਨਹੀਂ ਗਏ ਇੰਨੇ, ਅਸੀਂ ਕਿੱਥੋਂ ਘਰ ਮਕਾਨ ਪਾ ਲਾਂਗੇ?
ਕਿੱਥੋਂ ਗਰੀਬ ਬੰਦਾ ਕਿੱਥੋਂ ਲਿਆਵਾਂਗੇ ਅਸੀਂ?
ਜਾਂ ਤਾਂ ਸਾਨੂੰ ਕੋਈ ਪੈਸਾ ਦੇ ਰਿਹਾ, ਨਾ ਕੋਈ ਸਾਨੂੰ ਜ਼ਮੀਨ ਦੇ ਰਿਹਾ। ਸਾਡੇ ਕਿਹੜਾ ਅਰਬ ਖਰਬ ਦਾ ਕੋਈ ਕੰਮ ਕਾਰ ਚੱਲਦਾ।
ਪਾਸੇ ਇਲਜ਼ਾਮਬਾਜ਼ੀ ਕੀਤੀ ਜਾ ਰਹੀ ਦੋਨਾਂ ਤਰਫਾਂ ਤੋਂ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਪਟਿਆਲਾ ਸ਼ਹਿਰ ਤੋਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਇਹ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ। ਪੁਲਿਸ ਪ੍ਰਸ਼ਾਸਨ ਵੱਲੋਂ ਵੱਡੇ ਤੌਰ ਤੇ ਇਹ ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈਗੀ। ਤੇ ਸਿੱਧੇ ਤੌਰ ਤੇ ਤੁਹਾਨੂੰ ਸਲੋਰੀ ਅੱਡੇ ਦਿਖਾ ਰਹੇ, ਜਿੱਥੇ ਸਵੇਰ ਤੋਂ ਹੀ ਵੱਡੀ ਤਾਦਾਦ ਵਿੱਚ ਉਰੇ ਹਲਚਲ ਦੇਖੀ ਜਾ ਰਹੀ ਸੀ ਤੇ ਹੁਣ ਹੁਣ ਇਹ ਵੱਡੇ ਕੰਮ ਨੂੰ ਅੰਜਾਮ ਕੀਤਾ ਜਾ ਰਿਹਾ ਹੈਗਾ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਪਟਿਆਲੇ ਸ਼ਹਿਰ ਤੋਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਇਹ ਜਿਹੜੇ ਵੱਡੇ ਪ੍ਰਸ਼ਾਸਨ ਦੇ ਕੰਮ ਕੀਤਾ ਜਾ ਰਿਹਾ ਹੈਗਾ।
ਸਰ ਇੱਕ ਮਿੰਟ ਵੇਟ ਕਰਿਓ ਚੀਮਾ ਸਾਹਿਬ, ਇੱਕ ਮਿੰਟ ਜੀ। ਚੀਮਾ ਸਾਹਿਬ।
ਹਾਂਜੀ ਸਰ। ਸਰ, ਮੈਂ ਇੱਕ ਗੱਲ ਕਹਾਂਗਾ ਜੀ। ਹਾਂਜੀ ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ ਪੀਡਬਲਯੂਡੀ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ, ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ। ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ, ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ।
ਸਰ, ਨਸ਼ੇ ਦੇ
ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦੋ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ ਦਸ ਦਸ, ਗਿਆਰਾਂ ਗਿਆਰਾਂ ਮੁਕੱਦਮੇ ਵੀ ਨੇ। ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that that will prevail.
Sir, ਅੱਜ ਕਿੰਨੇ ਮਕਾਨਾਂ ਨੂੰ ਟਾਰਗੇਟ,
ਲੋਕਾਂ ਦੀ ਆਇਡੈਂਟੀਫਿਕੇਸ਼ਨ ਹੈ ਜੀ? ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਹੈ ਜੀ। ਇੱਕ ਦਾ ਆਂਦਾ ਪੀਡਬਲਯੂਡੀ ਚ ਔਰ ਇੱਕ ਦਾ ਆਂਦਾ ਇਹਦੇ ਚ ਮਿਊਨਿਸਪਲ ਕਾਰਪੋਰੇਸ਼ਨ ਚੋਂ, ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ, ਉਹਦਾ ਉਹ ਡਿਮੋਲਿਸ਼ ਕੀਤਾ।
ਡਰੱਗਸ ਹੌਟਸਪੌਟ ਇਲਾਕਾ ਹੈਗਾ, ਜਿਵੇਂ ਇਹ ਸਮਗਲਿੰਗ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜਨਗੇ?
ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹੁੰਦਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਕਰਨ ਦੇ ਕਾਰਵਾਈ ਇਸ ਟਾਈਮ ਜਿਹੜੀ ਹੋ ਰਹੀ ਹੈ?
ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ ਅੱਠ ਅੱਠ ਦਸ ਦਸ ਗਿਆਰਾਂ ਗਿਆਰਾਂ ਮੁਕੱਦਮੇ ਦਰਜ ਨੇ ਔਰ ਐ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ, ਮਲਟੀਪਲ ਮੈਂਬਰਸ ਤੇ ਦਰਜ ਨੇ ਜੀ।
ਠੀਕ ਹੈ ਸਰ, ਇੱਕ ਮਿੰਟ ਕਰ ਲਈ।
ਸੋ ਇਹ ਤਸਵੀਰ ਤੁਸੀਂ
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪਟਿਆਲੇ ਤੋਂ, ਜਿੱਥੇ
ਇਹ ਮੈਂ ਤੈਨੂੰ ਬਾਈਟ ਦੇ ਦੇਣਾ, ਤੇ ਤੈਨੂੰ ਦੂਜੀ ਬਾਈਟ ਹੋਏਗੀ।
ਕਿਹੜੀ?
ਜਿਹੜੀ ਲੇਡੀਜ਼ ਦੀ।
ਉਹ ਸਰਨੇ ਕੋਲ।
ਸਰਨੇ ਕੋਲ ਲੈ ਲੈ ਫਿਰ ਮਾੜਾ।
ਓਏ, ਰਿਕਾਰਡ ਕਰ ਰਹੇ ਆ?
ਤੁਸੀਂ ਕਿੱਥੇ ਕਰ ਰਹੇ ਹੋ?
ਕਰ ਰਹੇ ਆ।
ਹੈਗਾ ਨਾ ਉਹ ਨਹੀਂ, ਮੈਂ ਦੇ
ਸ਼ਾਰਟ ਮੁੰਡੇ ਕੋਲ ਸਾਰਾ, ਮੈਂ ਤਾਂ ਲਾਈਵ ਕਰ ਰਿਹਾ। ਤਾਂ ਤਸਵੀਰਾਂ ਤੁਹਾਨੂੰ ਸਿੱਧੀਆਂ ਅਸੀਂ ਦਿਖਾ ਰਹੇ ਹਾਂ ਪਟਿਆਲੇ ਸ਼ਹਿਰ ਤੋਂ, ਜਿੱਥੇ ਚੀਮਾ ਜੀ ਬੋਲ ਕੇ ਗਏ ਕਿ ਇੱਥੇ ਵੱਡੇ ਪੱਧਰ ਤੇ ਇਹ ਜਿਹੜੀ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਹੈਗਾ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਪਟਿਆਲੇ ਗਏ, ਪੁਲਿਸ ਦੇ ਅਧਿਕਾਰੀ ਉਰੇ ਮੌਜੂਦ ਨੇ ਤੇ ਸਵੇਰ ਤੋਂ ਹੀ ਉਰੇ ਵੱਡੀ ਹਲਚਲ ਦੇਖੀ ਜਾ ਰਹੀ ਹੈਗੀ ਆ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪਟਿਆਲੇ ਸ਼ਹਿਰ ਤੋਂ, ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਇਹ ਅੰਜਾਮ ਕੀਤਾ ਜਾ ਰਿਹਾ ਹੈਗਾ। ਤੇ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪਟਿਆਲੇ ਸ਼ਹਿਰ ਦੇ ਸਨੌਰੀ ਅੱਡੇ ਤੋਂ, ਜਿੱਥੇ ਵੱਡੇ ਪੱਧਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਦਸਤੀ ਮੌਜੂਦ ਹੈ ਤੇ ਨਗਰ ਨਿਗਮ ਦੀ ਜਗ੍ਹਾ ਨੂੰ ਖਾਲੀ ਕਰਾਇਆ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਜਿਹੜੀ ਜਗ੍ਹਾ ਹੈਗਾ, ਨਸ਼ਾ ਤਸਕਰ ਉਰੇ ਦਾ ਕੰਮ ਕਰਦੇ ਸੀ, ਮਾਮਲੇ ਕਈ ਮਾਮਲੇ ਦਰਜ ਸੀ ਇਹਨਾਂ ਦੇ ਉੱਪਰ, ਤੇ ਅੱਜ ਇਹ ਇਸ ਚੀਜ਼ ਨੂੰ ਅੰਜਾਮ ਕੀਤਾ ਜਾ ਰਿਹਾ ਹੈਗਾ। ਤਾਂ ਵੱਡੇ ਪੱਧਰ ਤੇ ਅੱਜ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸਨੌਰੀ ਅੱਡੇ ਵਿਖੇ ਇਹ ਜਿਹੜਾ ਹੈਗਾ ਅਮਲਾ ਦਸਤਾ ਮੌਜੂਦ ਹੈ ਤੇ ਉੱਥੇ ਇਸ ਨੂੰ ਕਾਰਵਾਈ ਕੀਤੀ ਜਾ ਰਹੀ ਹੈਗੀ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਪਟਿਆਲੇ ਸ਼ਹਿਰ ਤੋਂ ਦਿਖਾ ਰਹੇ ਹਾਂ। ਲਾਲੀ ਭਾਜੀ ਦਾ
ਗੱਲ ਤਾਂ ਆਈ।
ਮਾਤਾ ਦਾ ਨਰਾਤੇ ਤੇ ਦੇਖ ਆ ਜਿਹੜੀਆਂ ਕੰਨਿਆਂ ਕੰਨਿਆਂ ਦੀ ਹੋਇਆ ਪਏਗੀ ਤੁਹਾਡੇ ਤੇ।
ਸਭ ਤੇ ਨਿਆਂ ਕਰੇਗਾ ਤੁਹਾਡੇ ਤੇ।
ਉਹ ਮਰ ਜਾ ਕੋਈ
ਕੋਹਲੀ ਸਾਹਿਬ, ਸਰਦਾਰ ਸਾਹਿਬ ਕੋਹਲੀ ਸਾਹਿਬ ਨੂੰ ਵੀ ਰੋਕੋ ਵੀ ਜਿਹੜਾ ਸ਼ੋਰੂਮ ਬਣਾ ਲੈਣਾ ਨੇ, ਉਰੇ ਸਾਨੂੰ ਸਾਨੂੰ ਖਾਲੀ ਕਰਾ ਕੇ ਸ਼ੋਰੂਮ ਮੰਨਣਗੇ, ਸਾਨੂੰ ਖਾ- ਖਾਲੀ ਕਰਾ ਕੇ ਸ਼ੋਰੂਮ ਮੰਨਣਗੇ ਉਰੇ ਜੀ, ਸਾਨੂੰ ਸ਼ੋਰੂਮ ਮੰਨਣਗੇ।
ਇਹ ਨਜਾਇਜ਼ ਤੋੜ ਸਾਹਿਬ ਸ਼ੋਰੂਮ ਬਣਾ ਕੇ ਉਹਨੂੰ ਵੀ ਰੋਕੋ। ਸ਼ੋਰੂਮ ਬਣਾਏਗਾ ਕੋਲੀ, ਕੋਲੀ ਸ਼ੋਰੂਮ ਬਣਾਏਗਾ, ਦਾਰੂਆਂ ਦੇ।
ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਪਟਿਆਲੇ ਸ਼ਹਿਰ ਤੋਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਇਹ ਵੱਡੀ ਕਾਰਵਾਈ ਨੂੰ ਅੰਜਾਮ ਕੀਤਾ ਜਾ ਰਿਹਾ ਹੈਗਾ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪਟਿਆਲੇ ਸ਼ਹਿਰ ਤੋਂ ਸਨੌਰੀ ਅੱਡੇ ਤੋਂ, ਜਿੱਥੇ ਲੋਕਾਂ ਨੂੰ ਇੱਕ ਵਾਰੀ ਵਿਰੋਧ ਕੀਤਾ ਜਾ ਰਿਹਾ ਹੈਗਾ। ਇੱਥੇ ਲੋਕਲ ਐਮ ਸੀ ਦਾ ਵੀ ਵਿਰੋਧ ਕੀਤਾ ਜਾ ਰਿਹਾ, ਉੱਥੇ ਹੀ ਉੱਥੇ ਪੁਲਿਸ ਪ੍ਰਸ਼ਾਸਨ ਦਾ ਵੀ ਵਿਰੋਧ ਕੀਤਾ ਜਾ ਰਿਹਾ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਵੱਡੇ ਪੱਧਰ ਤੇ ਇਹ ਕਾਰਵਾਈ ਨੂੰ ਅੰਜਾਮ ਕੀਤਾ ਜਾ ਰਿਹਾ ਹੈਗਾ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪਟਿਆਲੇ ਸ਼ਹਿਰ ਦੇ ਸਨੌਰੀ ਅੱਡੇ ਤੋਂ।
ਪਤਾ ਮੈਂ ਹੁਣ ਇਹਦੇ ਨਾਲ ਲੜ ਕੇ ਹਟਿਆ।
ਨਹੀਂ, ਉਹ ਉਹ ਅਸੀਂ
ਉਹਦਾ ਵੀ ਨਾਲ।